ਕਰਤਾ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਮੇਰੇ ਨਾਲ ਵੀ ਮੌਜੂਦ ਨੇ ਗੁਰਪ੍ਰੀਤ ਸਿੰਘ ਚਾਵਲਾ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਲੁਧਿਆਣਾ ਤੇ ਪਿੰਡ ਰੱਜੋਵਾਲਾ। ਬਾਈ ਜੀ ਦੋ ਸੌ ਏਕੜ ਦੀ ਖੇਤੀ ਕਰਦੇ ਆ, ਪੰਜਾਹ ਕੁ ਕਿੱਲੇ ਵਾਹਣ ਆਪਣਾ ਤੇ ਬਾਕੀ ਵਾਹਣ ਇਹਨਾਂ ਕੋਲੇ ਠੇਕੇ ਤੇ ਹੁੰਦਾ। ਕੁੱਲ ਖੇਤੀ ਦੋ ਸੌ ਤੀਹ ਏਕੜ ਆ, ਜਿਹਦੇ ਵਿੱਚੋਂ ਦੋ ਸੌ ਏਕੜ ਕਣਕ ਝੋਨੇ ਥੱਲੇ ਆ ਤੇ ਤੀਹ ਏਕੜਾਂ 'ਚ ਹੈਗਾ ਪੋਪਲਰ।
ਬਿਲਕੁਲ ਜੀ।
ਸੋ ਇਹ ਕੁਝ ਮਹੀਨੇ ਪਹਿਲਾਂ ਕਹਿ ਲਓ ਵੀ jhona ਲਾਉਣ ਦੇ ਨਾਲ ਹੀ ਇਹਨਾਂ ਨੇ ਮੇਰੇ ਨਾਲ ਸੰਪਰਕ ਸਾਧਿਆ ਫੋਨ ਤੇ, ਤੇ ਝੋਨੇ ਦੇ ਪਾਲਣ ਪੋਸ਼ਣ ਨੂੰ ਲੈ ਕੇ ਲਗਾਤਾਰ ਮੇਰੇ ਨਾਲ ਗੱਲਬਾਤ ਕਰਦੇ ਰਹੇ, ਤੇ ਉਸ ਗੱਲਬਾਤ ਦਾ ਇਹਨਾਂ ਨੂੰ ਕੀ ਫਾਇਦਾ ਹੋਇਆ ਜਾਂ ਕੋਈ ਨੁਕਸਾਨ ਹੋਇਆ ਹੋਵੇ ਤਾਂ ਉਹ ਆਪਾਂ ਇਹਨਾਂ ਤੋਂ ਜਾਣਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਫਸਲ ਕਿਵੇਂ ਆ?
ਫਸਲ ਬਹੁਤ ਵਧੀਆ ਜੀ, ਬਹੁਤ ਵਧੀਆ ਫਸਲ ਹੈ। ਸਭ ਤੋਂ ਪਹਿਲਾਂ ਜਿਵੇਂ ਜਿਵੇਂ ਖੇਤੀ ਦੇ ਆਪਣੇ ਝੋਨੇ ਨੂੰ ਆਪਾਂ ਨੂੰ ਫੰਗਸ ਦੀ ਪ੍ਰੋਬਲਮ ਆ ਗਈ ਸੀ ਬਹੁਤ ਜ਼ਿਆਦਾ, ਜੜ੍ਹਾਂ ਬਿਲਕੁਲ ਖਰਾਬ ਹੋ ਚੁੱਕੀਆਂ ਸੀ ਤੇ ਬਹੁਤ ਜ਼ਿਆਦਾ ਦਿਮਾਗ 'ਤੇ ਬੋਝ ਪੈ ਗਿਆ ਸੀ, ਵੀ ਟੈਨਸ਼ਨ ਪੈ ਗਈ ਸੀ ਵੀ ਹੁਣ ਕੀ ਕਰਾਂਗੇ, ਵੀ ਠੇਕਾ ਵੀ ਡੇਢ ਸੌ ਕਿੱਲਾ ਸਾਰਾ ਦਾ ਸਾਰਾ ਹੀ ਖਰਾਬ ਹੋ ਚੁੱਕਿਆ ਸੀ, ਵਿੱਚੇ ਪੰਜਾਹ ਕਿੱਲੇ ਆਪਣੇ ਵੀ ਦੋ ਸੌ ਦਾ ਦੋ ਸੌ ਕਿੱਲਾ ਹੀ ਫੰਗਸ ਦੀ ਲਪੇਟ 'ਚ ਆ ਗਿਆ ਹੋਇਆ ਸੀ।
ਜੀ ਜੀ ਜੀ।
ਤੇ ਫਿਰ ਤੁਹਾਡੇ ਨਾਲ ਫਿਰ ਸੰਪਰਕ ਹੋਇਆ ਮੇਰਾ, ਮੈਂ YouTube 'ਤੇ ਤੁਹਾਡੀ ਵੀਡੀਓ ਦੇਖੀ, ਤੁਹਾਡਾ ਨੰਬਰ ਕੱਢਿਆ, ਤੁਹਾਡੇ ਨਾਲ ਗੱਲ ਕੀਤੀ ਤੇ ਤੁਸੀਂ ਦੱਸਿਆ ਵੀ ਫਟਕੜੀ ਪਾਓ।
ਜੀ।
ਤੇ ਜਿਵੇਂ ਜਿਵੇਂ ਮੈਂ ਫਟਕੜੀ ਉਸੇ ਟਾਈਮ ਇਮੀਡੀਏਟਲੀ ਫਟਕੜੀ ਲਿਆ ਕੇ ਨਾਲ ਦੀ ਨਾਲ ਨੱਕਿਆਂ 'ਤੇ ਰੱਖਣੀ ਸ਼ੁਰੂ ਕੀਤੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਅਸਰ ਦਿਖਾਉਣਾ ਸ਼ੁਰੂ ਕਰਤਾ ਫਟਕੜੀ ਨੇ, ਤੇ ਝੋਨੇ ਨੇ ਜਾੜ ਮਾਰਨਾ ਸ਼ੁਰੂ ਕਰਤਾ, ਮਤਲਬ ਸਾਡੇ ਝੋਨੇ ਦੀ ਵੀ ਰੰਗਤ ਆ ਗਈ ਤੇ ਸਾਡੇ ਚਿਹਰੇ ਦੀ ਵੀ ਰੰਗਤ ਆਉਣੀ ਸ਼ੁਰੂ ਹੋ ਗਈ ਜੀ।
ਜੀ। ਜੀ।
ਤੇ ਉਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਤਲਬ ਇਸ ਪਾਰ ਲੰਘਾ ਤਾ ਇੱਕ ਤਰ੍ਹਾਂ।
ਚਲੋ ਮਿਹਰਬਾਨੀ।
ਹਾਂਜੀ ਹਾਂਜੀ।
ਸੋ ਬਾਈ ਜੀ, ਆਪਾਂ ਜੇ ਦੇਖੀਏ ਤਾਂ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਹਲਦੀ ਡੋਡੀ ਵਾਲਾ ਰੋਗ ਆ ਜਿਹੜਾ, ਉਹ ਕਿਸਾਨਾਂ ਦੀ ਭੂਤ ਨੇ ਭੁਲਾਈ ਬੈਠਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਤਾਂ ਆਪਣਾ ਵੀ ਖੇਤ ਆ, ਆਪਣੇ ਖੇਤ ਦੇ ਵਿੱਚ ਹੁਣ ਦੋ ਸੌ ਏਕੜ jhona ਲੱਗਿਆ, ਤਾਂ ਦੋ ਸੌ ਏਕੜ ਝੋਨੇ ਦੇ ਵਿੱਚ ਤੁਹਾਡੇ ਹਲਦੀ ਰੋਗ ਦੀ ਕਿੰਨੀ ਕੁ ਸ਼ਿਕਾਇਤ ਹੈ, ਕਿੰਨੀ ਕੁ ਹੈ ਨਹੀਂ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਮੇਰੇ ਝੋਨੇ ਦੇ ਵਿੱਚ ਕੁੱਲ ਮਿਲਾ ਕੇ ਕੁਦਰਤੀ ਹੋਣ ਕੁੱਲ ਮਿਲਾ ਕੇ ਹੋਣਗੇ ਜੀ ਤੀਹ ਕੁ ਕਿੱਲੇ।
ਜੀ।
ਤੀਹ ਦੇ ਵਿੱਚੋਂ ਵੀ ਪ੍ਰੋਪਰ ਸਾਰਿਆਂ ਦੇ ਵਿੱਚ ਨਹੀਂ ਹੈ, ਕਿਤੇ ਕਿਤੇ ਬਾਹਰ-ਬਾਹਰ ਜਾਂ ਮਤਲਬ ਆਸੇ-ਪਾਸੇ ਹੀ ਹੈ ਜੀ, ਵਿਚਾਲੇ ਹੈ ਨਹੀਂ ਕਿਸੇ ਝੋਨੇ ਦੇ ਵਿੱਚ।
ਹੂੰ। ਜੀ।
ਮਤਲਬ ਕੁੱਲ ਮਿਲਾ ਕੇ ਜੇ ਆਪਾਂ ਐਵਰੇਜ ਗਿਣੀਏ ਤਾਂ ਵੀਹ ਕੁ ਜਾਂ ਵੀਹ ਜਾਂ ਪੰਦਰਾਂ ਕਿੱਲੇ ਝੋਨੇ ਜਿਹੜੇ ਦੋ ਸੌ ਦੇ ਵਿੱਚੋਂ ਮਤਲਬ ਖਰਾਬ ਹੋਏ ਨੇ, ਹਲਦੀ ਰੋਗ ਲੱਗਾ ਜਿਨ੍ਹਾਂ ਨੂੰ।
ਜੀ। ਤਾਂ
ਇਹਨਾਂ ਦਾ ਕਾਰਨ ਮੁੱਖ ਇਹੀ ਸੀ ਆਪਾਂ ਤੁਹਾਡੀ ਤੁਹਾਡੇ ਕਹਿਣ ਮੁਤਾਬਕ ਪਾਣੀ ਘੱਟ ਲਾਇਆ ਤੇ ਫਟਕੜੀ ਨੇ ਵੀ ਕੁਝ ਆਪਣਾ ਅਸਰ, ਫੰਗ ਫੰਗਸ ਫੰਗਸ ਹੀ ਸੀ ਜਿਵੇਂ ਤੁਸੀਂ ਦੱਸਿਆ ਸੀ, ਫੰਗਸ ਕਰਕੇ ਵੀ ਇਹਦਾ, ਫਟਕੜੀ ਕਰਕੇ ਵੀ ਇਹਦਾ ਫਰਕ ਪਿਆ।
ਜੀ।
ਕੁਝ ਪਾਣੀ ਆਪਾਂ ਬਹੁਤ ਬਹੁਤ ਘਟਾਤਾ, ਪਾਣੀ ਸੁਕਾ ਸੁਕਾ ਕੇ ਲਾਇਆ, ਉਹਦੇ ਨਾਲ ਆਪਣਾ ਬਹੁਤ ਬਚਾ ਰਿਹਾ।
ਜੀ ਜੀ।
ਹੁਣ ਜਿਵੇਂ ਲੋਕੀ ਕਹਿੰਦੇ ਨੇ ਵੀ ਸਾਡੇ ਛੱਬੀ jhona ਬਹੁਤ ਖਰਾਬ ਹੋਇਆ, ਪਰ ਆਪਣੇ ਛੱਬੀ ਝੋਨੇ ਨੂੰ ਇੱਕ ਕਿੰਨੇ ਇੱਕ ਦਾਣੇ ਨੂੰ ਵੀ ਬਿਮਾਰੀ ਨਹੀਂ ਹੈਗੀ ਇਹ ਚੀਜ਼ ਦੀ।
ਜੀ। ਹੂੰ। ਜੀ।
ਹਾਂਜੀ
ਸੋ ਦੋਸਤੋ, ਅੱਜ ਸਵੇਰ ਅੱਠ ਵਜੇ ਅਸੀਂ ਇਹਨਾਂ ਕੋਲੇ ਪਹੁੰਚ ਗਏ ਸੀਗੇ, ਨਾਸ਼ਤਾ ਇਹਨਾਂ ਕੋਲੇ ਕੀਤਾ ਤੇ ਨਾਸ਼ਤਾ ਕਰਨ ਤੋਂ ਬਾਅਦ ਅਸੀਂ ਇਹਨਾਂ ਦੇ ਜਿਹੜੇ ਕੁੱਲ ਖੇਤ ਹੈਗੇ ਆ ਅੱਡੋ ਅੱਡ ਲੋਕੇਸ਼ਨਾਂ ਤੇ, ਉਹਨਾਂ ਖੇਤਾਂ ਦੇ ਵਿੱਚ ਘੁੰਮਦੇ ਘੁਮਾਉਂਦੇ ਹੁਣ ਇਸ ਲੋਕੇਸ਼ਨ ਤੇ ਪਹੁੰਚੇ। ਇਹ ਲੋਕੇਸ਼ਨ ਕਿਹੜੀ ਹੈ ਜੀ?
ਇਹ ਬੱਗਾ ਕਲਾਂ ਜੀ,
ਬੱਗਾ ਕਲਾਂ ਪਿੰਡ 'ਚ ਜਿਹੜੀ ਜ਼ਮੀਨ ਇਹਨਾਂ
ਪਿੰਡ ਬੱਗਾ ਕਲਾਂ ਜੀ, ਜ਼ਮੀਨ ਨੂਰਪੁਰ ਬੇਟ ਦੀ ਹੈ ਜੀ।
ਜੀ, ਬੱਗਾ ਕਲਾਂ ਪਿੰਡ ਨੂਰਪੁਰ ਬੇਟ ਦੀ ਜ਼ਮੀਨ, ਇੱਥੇ ਜਿਹੜੀ ਪੈਲੀ ਇਹਨਾਂ ਕੋਲੇ ਠੇਕੇ ਤੇ ਆ, ਉੱਥੇ ਜਿਹੜਾ jhona ਲੱਗਿਆ ਹੋਇਆ, ਹੁਣ ਉੱਥੇ ਪਹੁੰਚੇ ਆ। ਤਾਂ ਇਹਨਾਂ ਦਾ ਮੈਨੂੰ ਲੱਗਦਾ ਤੀਹ ਕਿੱਲੇ ਛੱਬੀ jhona,
ਤੀਹ ਕਿੱਲੇ ਜੀ ਟੋਟਲ।
ਤੀਹ ਕਿੱਲੇ ਛੱਬੀ jhona, ਤੇ ਤੀਹ ਕਿੱਲਿਆਂ ਦੇ ਵਿੱਚ ਇੱਕ ਵੀ ਦਾਣੇ ਤੇ ਹਲਦੀ ਡੋਡੀ ਵਾਲਾ ਰੋਗ ਨਹੀਂ ਹੈਗਾ।
ਨਹੀਂ ਹੈਗਾ।
ਤਾਂ ਇਹਦੇ ਇਲਾਵਾ ਜੀ
ਇਹਦੇ ਵਿੱਚ ਇਹਦੇ ਵਿੱਚ ਯੂਰੀਏ ਦੀ ਡੋਜ਼ ਵੀ ਸਾਡੀ ਪੂਰੀ ਸੀ ਜੀ, ਮਤਲਬ ਵੱਧ ਹੀ ਪਾਇਆ ਜੀ ਯੂਰੀਆ, ਪਰ ਸਾਨੂੰ ਪਾਣੀ ਨੇ ਬਚਾਅ ਕਰਤਾ ਜੀ।
ਜੀ ਜੀ
ਪਾਣੀ ਨੇ ਤੇ ਮੇਨ ਪਾਣੀ ਕਰਕੇ ਬਚਾਅ ਹੋਇਆ ਜੀ ਸਾਡਾ।
ਜਦੋਂ ਇਹਨਾਂ ਨੇ ਮੇਰੇ ਨਾਲ ਸੰਪਰਕ ਸਾਧਿਆ ਤਾਂ ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਸੀਗੀ, ਹਵਾ ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ।
ਬਿਲਕੁਲ
ਤਾਂ ਇਹਨਾਂ ਨੇ ਫਿਰ ਉਸ ਗੱਲਬਾਤ ਤੋਂ ਬਾਅਦ ਆਪਣੀ ਪੈਲੀ ਦੇ ਵਿੱਚ ਝੋਨੇ ਨੂੰ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕੀਤਾ, ਤੇ ਜਿਵੇਂ ਹੀ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕੀਤਾ, ਜਿਹੜਾ ਪੂਸਾ ਚੁਤਾਲੀ ਵੈਰਾਈਟੀ ਆ, ਉਹਦੇ 'ਚ ਇਹਨਾਂ ਦੇ ਹਲਦੀ ਡੋਡੀ ਆਈ ਸੀਗੀ। ਉਹ ਜਦੋਂ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰਤਾ, ਉਹ ਜਿੱਥੇ ਸੀਗੀ ਉੱਥੇ ਹੀ ਰੁਕ ਗਈ।
ਉੱਥੇ ਰੁਕਦਾ।
ਤਾਂ ਅੱਜ ਤੁਸੀਂ ਸਾਨੂੰ ਕਿਹੜੇ ਮਕਸਦ ਨਾਲ ਬੁਲਾਇਆ ਸੀ, ਤੇ ਅੱਜ ਦੀ ਇਸ ਮੁਲਾਕਾਤ ਤੋਂ ਬਾਅਦ, ਆਹ ਸਾਰਾ ਵਿਜ਼ਿਟ ਕਰਨ ਤੋਂ ਬਾਅਦ ਜਿਹੜੇ ਮਕਸਦ ਲਈ ਤੁਸੀਂ ਸਾਨੂੰ ਬੁਲਾਇਆ ਸੀ, ਇੱਕ ਤਾਂ ਉਹ ਮਕਸਦ ਸਾਡੇ ਕਿਸਾਨ ਭਰਾਵਾਂ ਨਾਲ ਸਾਂਝਾ ਕਰ ਦਿਓ ਤੇ ਨਾਲੇ ਦੱਸ ਦਿਓ ਵੀ ਉਹਦਾ ਕੋਈ ਕੀ ਖੱਟਾ ਵੱਟਿਆ ਗਿਆ।
ਹਾਂਜੀ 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 ਹਾਂਜੀ। ਮੈਂ ਜੀ ਮੇਰੇ ਕੋਲ ਤੀਹ ਕਿੱਲੇ jhona ਰਹਿ ਗਿਆ ਸੀ, ਜਿਹਦੇ ਉੱਤੇ ਮੈਂ ਸਪਰੇਅ ਕਰਨੀ ਸੀ ਜੀ ਹਲੇ, ਤੇ ਕੁਦਰਤੀ ਉਸ ਹਿਸਾਬ ਨਾਲ ਹੀ ਮੈਂ ਗੁਰਪ੍ਰੀਤ ਵੀਰ ਜੀ ਨੂੰ ਬੁਲਾ ਲਿਆ ਵੀ ਇੱਕ ਵਾਰੀ ਆਪਾਂ jhona ਵੀ ਸਾਰੀ ਨਿਗਾਹ ਮਾਰ ਲਈਏ, ਵੀ ਤੁਹਾਡੇ ਮੁਤਾਬਕ ਆਪਾਂ ਚੱਲੇ ਹਾਂ ਸਾਰਾ, ਵੀ ਤੁਸੀਂ ਇੱਕ ਵਾਰੀ ਫਸਲ ਨੂੰ ਦੇਖ ਲਓ, ਕਿਉਂਕਿ ਮੇਰਾ ਇਹ ਪਹਿਲਾ ਸਾਲ ਹੈ ਜੀ jhona ਲਾਉਣ ਦਾ। ਇਸ ਤੋਂ ਪਹਿਲਾਂ ਮੇਰੀ ਰਾਈਸ ਮਿਲ ਸੀ ਜੀ, ਮੈਂ ਆਪਣਾ ਉੱਧਰ ਹੀ ਹੁੰਦਾ ਸੀ, ਮੈਂ ਪੂਰਾ ਛੱਡ ਕੇ ਝੋਨੇ ਵਿੱਚ ਹੀ ਆ ਗਿਆ ਜੀ khetibadi 'ਚ। ਤੇ ਫਿਰ ਇਹਨਾਂ ਨੂੰ ਮੈਂ ਇਹਨਾਂ ਦੇ ਮੁਤਾਬਕ ਚੱਲਿਆ, ਬਹੁਤ ਵਧੀਆ ਰਹਿ ਗਿਆ ਜੀ। ਤੇ ਅੱਜ ਜਿਹੜੀ ਮੈਂ ਤੀਹ ਕਿੱਲਿਆਂ 'ਤੇ ਸਪਰੇਅ ਕਰਨ ਲੱਗਾ ਸੀ, ਇੱਕ ਡੋਜ਼ ਇੱਕ ਸਪਰੇਅ ਮੈਂ ਕਰ ਚੁੱਕਿਆ ਜੀ ਪਹਿਲਾਂ ਆਪਣਾ ਤੇਲੇ ਦੀ, ਉੱਲੀ ਦੀ, ਸੁੰਡੀ ਦੀ ਤੇ ਪੱਤਾ ਲਪੇਟ ਵਗੈਰਾ ਦੀ। ਇੱਥੇ ਮੇਰੇ ਜਿੰਨੇ ਜ਼ਿਮੀਂਦਾਰ ਹੋਰ ਨੇ ਜੀ, ਸਾਰੇ ਚਾਰ ਚਾਰ ਸਪਰੇਆਂ ਕਰ ਚੁੱਕੇ ਨੇ।
ਜੀ
ਮੈਂ ਦੂਜੀ ਸਪਰੇਅ ਵੀ ਕਰਨਾ ਕਰਨ ਲੱਗਿਆ ਸੀ ਤੇ ਗੁਰਪ੍ਰੀਤ ਵੀਰ ਜੀ ਨੇ ਰੋਕਤਾ, ਕਹਿੰਦੀ ਤੇਰੇ ਝੋਨੇ ਦੇ ਵਿੱਚ ਇੱਕ ਵੀ ਰੋਗ ਨਹੀਂ ਹੈਗਾ, ਵੀ ਤੂੰ ਕੋਈ ਸਪਰੇਅ ਨਹੀਂ ਕਰਨੀ ਹੈਗੀ, ਵੀ ਜੇ ਕੋਈ ਨੁਕਸ ਆਊਗਾ ਤਾਂ ਮੈਂ ਜ਼ਿੰਮੇਵਾਰ ਹਾਂ ਇਸ ਚੀਜ਼ ਦਾ। ਇਸ ਕਰਕੇ ਉਹ ਸਾਰੀ ਸਪਰੇਅ ਨੂੰ ਮੈਂ ਡਿਲੇ ਕਰਨ ਲੱਗਾ ਜੀ, ਇਹਦੇ ਵਿੱਚ ਕੋਈ ਸਪਰੇਅ ਨਹੀਂ ਕਰਨੀ ਜੀ ਹੁਣ। ਬਸ ਮੈਂ ਧਿਆਨ ਰੱਖਣਾ ਜੀ ਵੀ ਆਉਣ ਵਾਲੇ ਟਾਈਮ 'ਚ ਤੇਲਾ ਨਾ ਲੱਗੇ, ਬਸ ਉਹ ਮੈਂ ਚੀਜ਼ ਨੋਟ ਕਰਨੀ ਹੈ ਜੀ।
ਜੀ ਜੀ। ਸੋ ਦੋਸਤੋ, ਅੱਜ ਦੀ ਵਿਜ਼ਿਟ ਦਾ ਇਹੀ ਮਕਸਦ ਸੀਗਾ ਕਿ ਇਹਨਾਂ ਨੇ ਜਿਹੜੇ ਤੀਹ ਕਿੱਲੇ ਬਚੇ ਹੋਏ ਸੀਗੇ, ਉਹਨਾਂ ਉੱਤੇ ਇਹਨਾਂ ਦੇ ਚਾਚਾ ਜੀ ਵੱਲੋਂ, ਇਹਨਾਂ ਦੇ ਪਿਤਾ ਜੀ ਵੱਲੋਂ ਇਹਨਾਂ ਤੇ ਪੂਰਾ ਪ੍ਰੈਸ਼ਰ ਸੀਗਾ ਵੀ ਸਪਰੇਅ ਕਰਾ, ਵੀ ਬਿਮਾਰੀ ਨਾ ਆ ਜੇ, ਤੇ ਗੱਡੀ ਭਰੀ ਹੋਈ ਹੈ ਸਪਰੇਅ ਦੀ।
ਹਾਂਜੀ, ਸਪਰੇਅ ਸਾਰੀ ਮੇਰੀ ਗੱਡੀ 'ਚ ਹੀ ਪਈ ਹੈ ਜੀ। ਹਾਂਜੀ ਹਾਂਜੀ।
ਤੇ ਮੈਨੂੰ ਇਹਨਾਂ ਨੇ ਬੁਲਾਇਆ, ਅਸੀਂ ਖੇਤ ਦੇਖਿਆ, ਵਿਜ਼ਿਟ ਕੀਤਾ, ਕਿਸੇ ਵੀ ਖੇਤ ਦੇ ਵਿੱਚ ਇੱਕ ਦਾਣਾ ਵੀ ਤੇਲੇ ਦਾ ਨਹੀਂ ਮਿਲਿਆ, ਕੋਈ ਕਿਸੇ ਤਰ੍ਹਾਂ ਦੀ ਸੁੰਡੀ ਨਹੀਂ ਹੈਗੀ ਦੇਖਣ ਨੂੰ ਮਿਲੀ, ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਫੰਗਸ ਦਾ ਅਟੈਕ ਆ।
ਨਹੀਂ ਮਿਲੇ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਸੋ ਮੈਂ ਇਹਨਾਂ ਨੂੰ ਇਹ ਕਿਹਾ ਹੈਗਾ ਕਿ ਬਈ ਤੇਰੇ ਖੇਤ ਸਪਰੇਅ ਕਰਨ ਦੀ ਕੋਈ ਲੋੜ ਨਹੀਂ, ਬੇਸ਼ੱਕ ਜਿਹੜੀ ਤੂੰ ਗੱਡੀ ਭਰੀ ਫਿਰਦਾ ਭਰਾਵਾ ਉਹ ਉੱਥੇ ਵਾਪਸ ਦੇ ਆ, ਠੀਕ ਹੈ।
ਵਾਪਸ ਨਹੀਂ। ਬਿਲਕੁਲ ਜੀ।
ਜਿਹੜੀ ਇੱਕ ਗੱਲ ਆਪਾਂ ਕਰਨੀ ਹੈ, ਜਿਹੜਾ ਇੱਕ ਕੰਮ ਆਪਾਂ ਕਰਨਾ, ਉਹ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਜ਼ਰ ਰੱਖੋ ਤੇ ਸਬਰ ਰੱਖੋ, ਤੁਹਾਡਾ jhona ਬਿਨਾਂ ਸਪਰੇਅ ਤੋਂ ਸਿਰੇ ਚੜੂਗਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ। ਪੱਕੂਗਾ, ਚੜੂਗਾ ਜੀ।
ਸੋ ਬਾਈ ਜੀ, ਹੁਣ ਇੱਕ ਨਹੀਂ, ਅੱਧਾ ਨਹੀਂ, ਦੋ ਸੌ ਕਿੱਲਾ, ਵੀ ਕਿੱਲੇ ਦੋ ਕਿੱਲਿਆਂ 'ਚ ਕਿਸੇ ਦੀ ਗੱਲ ਤੇ ਸੁਣ ਕੇ ਵਿਸ਼ਵਾਸ ਕਰਕੇ ਮੰਨ ਲੈਣਾ, ਉਹ ਤਾਂ ਹੁੰਦਾ ਥੋੜਾ ਜਿਹਾ ਪੋਸੀਬਲ ਵੀ ਚੱਲ ਦੋ ਕਿੱਲਿਆਂ ਦਾ ਰਿਸਕ ਆ, ਕੋਈ ਗੱਲ ਨਹੀਂ, ਪਰ ਦੋ ਸੌ ਕਿੱਲੇ ਦਾ ਰਿਸਕ ਲੈਣਾ ਬਹੁਤ ਔਖਾ ਹੈ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਰਿਸਕ ਲੈਣਾ ਬਹੁਤ ਔਖਾ ਜੀ, ਬਹੁਤ ਔਖਾ ਜੀ, ਬਹੁਤ ਔਖਾ।
ਤਾਂ ਹੁਣ ਤੁਸੀਂ ਤੀਹ ਕਿੱਲੇ ਤੁਹਾਡੇ ਅੱਜ ਆਪਾਂ ਰੋਕਤੀ ਐ ਸਪਰੇਅ, ਹੁਣ ਤੀਹ ਕਿੱਲਿਆਂ ਦੇ ਕਿੰਨੇ ਦੀ ਹੋਣੀ ਸੀ ਬਾਈ?
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਤੀਹ ਕਿੱਲਿਆਂ ਦੀ ਮੇਰੀ ਹੋਣੀ ਸੀ ਜੀ ਸਪਰੇਅ ਪੰਦਰਾਂ ਤੇ ਪੰਤਾਲੀ ਹਜ਼ਾਰ ਦੀ ਸਪਰੇਅ ਹੋਣੀ ਸੀ ਜੀ।
ਪੰਤਾਲੀ ਹਜ਼ਾਰ ਦੀ,
ਪੰਤਾਲੀ ਪਲੱਸ ਉਹਦੇ ਉੱਪਰ ਲੇਬਰ ਪੈ ਕੇ ਪੰਜਾਹ ਹਜ਼ਾਰ ਲੱਗਣਾ ਸੀ ਜੀ ਪੂਰਾ।
ਪੰਜਾਹ ਹਜ਼ਾਰ ਰੁਪਇਆ ਦਾ ਅੱਜ ਇਹਨਾਂ ਦਾ ਇੱਥੇ ਫਾਇਦਾ ਹੋ ਗਿਆ।
ਫਾਇਦਾ ਹੋ ਗਿਆ ਜੀ।
ਇਹਨਾਂ ਨੇ ਸਾਨੂੰ ਬੁਲਾਇਆ ਤੇ ਸਾਨੂੰ ਵਧੀਆ ਨਾਸ਼ਤਾ ਕਰਾਇਆ ਤੇ ਉਹਦੇ ਬਦਲੇ 'ਚ ਅਸੀਂ ਇਹਨਾਂ ਦਾ ਪੰਜਾਹ ਬਚਾਇਆ, ਠੀਕ ਹੈ।
ਪੰਜਾਹ ਬਚਾਇਆ ਜੀ, ਬਿਲਕੁਲ ਜੀ ਬਿਲਕੁਲ।
ਸੋ ਗੱਲ ਇਹ ਹੈ ਵੀ ਖੇਤੀ ਦਾ ਗਿਆਨ ਵਿਗਿਆਨ ਅਸਲ ਕੁਦਰਤ ਅਤੇ ਸਮਾਜ ਪੱਖੀ, ਕਿਸਾਨ ਪੱਖੀ, ਕਿਸਾਨਾਂ ਨੂੰ ਉਹਦੀ ਨੌਲੇਜ ਹੈ ਨਹੀਂ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਨੌਲੇਜ ਨਹੀਂ ਹੈਗੀ ਜੀ, ਬਿਲਕੁਲ ਨਹੀਂ ਹੈਗੀ ਜੀ।
ਜੇ ਹੋਵੇਗੀ ਤਾਂ ਝੋਨੇ ਸਮੇਤ ਜਿਹੜੀ ਵੀ ਫਸਲ ਤੁਸੀਂ ਕਰਦੇ ਹੋ, ਉਹ ਬਿਨਾਂ ਪੈਸਟੀਸਾਈਡ ਤੋਂ, ਬਿਨਾਂ ਫੰਗੀਸਾਈਡ ਤੋਂ ਆਪਾਂ ਸਿਰੇ ਚੜਾ ਸਕਦੇ ਹਾਂ, ਕੋਈ ਮਸਲਾ ਹੀ ਨਹੀਂ ਹੈਗਾ ਖੇਤੀ ਦੇ ਵਿੱਚ ਕੀੜੇ ਤੇ ਬਿਮਾਰੀਆਂ।
ਚੜਾ ਸਕਦੇ ਹਾਂ ਜੀ, ਮਸਲਾ ਹੀ ਨਹੀਂ ਹੈਗਾ ਜੀ। ਬਿਲਕੁਲ ਜੀ ਬਿਲਕੁਲ।
ਪਰ ਜਿਹੜਾ ਪੈਕੇਜ ਆਫ ਪ੍ਰੈਕਟਿਸਸ ਸਾਨੂੰ ਮੁੱਖ ਧਾਰਾ ਦੇ ਖੇਤੀ ਅਦਾਰੇ ਨੇ ਦਿੱਤਾ, ਸੰਘਣਾ jhona ਤੇਤੀ ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਲਾਓ ਤੇ ਹਰ ਚੌਥੇ ਦਿਨ ਪਾਣੀ ਪਾਉਂਦੇ ਰਹੋ, ਉਹ ਜਿਹੜੀ ਚੀਜ਼ ਉਹਨਾਂ ਨੇ ਸਾਨੂੰ ਦਿੱਤੀ ਆ, ਉਹਦੇ ਕਰਕੇ ਸਾਰੇ ਪੰਗੇ ਖੜੇ ਹੁੰਦੇ ਆ, ਠੀਕ ਹੈ।
ਹਾਂਜੀ ਹਾਂਜੀ। ਸੰਘਣਾ jhona. ਬਿਲਕੁਲ ਜੀ ਬਿਲਕੁਲ। ਪਾਣੀ ਪਾਉਂਦੇ ਰਹੋ। ਪੰਗੇ ਖੜੇ ਹੁੰਦੇ ਆ ਜੀ।
ਸਾਡੇ ਖੇਤ ਦੇ ਵਿੱਚ ਜਦੋਂ ਦਾ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕੀਤਾ, ਸਾਰਾ ਜਿਹੜਾ ਹੈਗਾ ਸਿਸਟਮ ਹੀ ਉਲਟਾ ਹੋ ਗਿਆ, ਠੀਕ ਹੈ।
ਉਲਟਾ ਹੋ ਗਿਆ ਜੀ।
ਆਪਣੇ ਨਾਲ ਬਰਾੜ ਸਾਹਿਬ ਖੜੇ ਆ ਹਨਾ, ਅੱਜ ਇਹਨਾਂ ਤੋਂ ਧੱਕੇ ਨਾਲ ਕੈਮਰਾਮੈਨ ਦਾ ਕੰਮ ਲੈ ਰਹੇ ਆ ਆਪਾਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਬਰਾੜ ਸਾਹਿਬ ਦੇ ਸਾਢੇ ਅੱਠ ਕਿੱਲੇ jhona, ਠੀਕ ਹੈ, ਜਿਹਦੇ ਵਿੱਚ ਮੈਨੂੰ ਲੱਗਦਾ ਹਜੇ ਗਿਆਰਾਂ ਪਾਣੀ ਲੱਗੇ ਹੋਣੇ ਬਰਾੜ ਸਾਹਿਬ, ਨੌਵਾਂ ਉਹਦੇ ਸੀ, ਉਸ ਤੋਂ ਬਾਅਦ ਇੱਕ ਦੋ ਲਾਤੇ, ਕੁੱਲ ਗਿਆਰਾਂ ਪਾਣੀ, ਛੇ ਪਾਣੀ ਮੀਂਹ ਤੋਂ ਪਹਿਲਾਂ ਤੇ ਪੰਜ ਪਾਣੀ ਮੀਂਹ ਤੋਂ ਬਾਅਦ, ਤੇ ਹੁਣ ਲਾਸਟ ਪਾਣੀ ਲੱਗਣਾ ਉਹਨੂੰ ਲੱਗ ਰਿਹਾ ਕਿ ਅੱਜ ਲਾਸਟ ਪਾਣੀ ਲੱਗ ਰਿਹਾ ਜੀ, ਵੀਹ ਅਕਤੂਬਰ ਨੂੰ jhona ਆ ਜਾਊਗਾ ਪੀ ਆਰ ਇੱਕ ਸੌ ਬੱਤੀ।
ਸਾਡੇ jhona ਜੀ। ਦੋ ਲੱਖ। ਕੁੱਲ ਗਿਆਰਾਂ ਪਾਣੀ ਲੱਗੇ ਪਹਿਲਾਂ ਜੀ। ਬਾਅਦ। ਲਾਸਟ ਅੱਜ ਅੱਜ ਛੱਡੀ ਅੱਜ ਲਾਸਟ ਲਾਸਟ। ਬਿਲਕੁਲ ਜੀ ਬਿਲਕੁਲ। ਪੀ ਆਰ ਇੱਕ ਸੌ ਬੱਤੀ।
ਤੇ ਅਸੀਂ ਬਰਾੜ ਸਾਹਿਬ ਦੇ ਖੇਤੋਂ ਵੀ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਕੱਲਾ ਕੱਲਾ ਬੂਟਾ ਦਿਖਾਵਾਂਗੇ ਤੁਹਾਨੂੰ ਝੋਨੇ ਦਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਇੱਧਰ ਤਾਂ ਜਿਹੜੇ ਵਾਹਨ 'ਚ ਅਸੀਂ ਖੜੇ ਆ ਤੇ ਪਾਣੀ ਲੱਗਿਆ ਪਿਆ, ਤੇ ਉਹ ਵੀ ਦੋ ਸੌ ਕਿੱਲਾ ਕਿਵੇਂ ਦਿਖਾਈਏ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੁਸੀਂ ਜੇ ਦੇਖਣਾ ਹੋਵੇ ਦੋ ਸੌ ਕਿੱਲੇ ਦੇ ਵਿੱਚੋਂ ਜਿਹੜਾ ਵੀ ਪਲਾਟ ਕਹੋਗੇ ਬਾਈ ਦਿਖਾਊਗਾ।
ਬਿਲਕੁਲ ਜੀ।
ਬਾਈ ਜੀ ਦਾ ਨੰਬਰ ਬਾਈ ਜੀ ਦੱਸ ਦਿਓ,
ਅਠਾਸੀ ਤਿੰਨ ਅਠੱਤਰ ਜੀ, ਪੰਦਰਾਂ ਜ਼ੀਰੋ ਇਕਤਾਲੀ।
ਅਠਾਸੀ ਤਿੰਨ ਸੌ ਅਠੱਤਰ ਪੰਦਰਾਂ ਜ਼ੀਰੋ ਇਕਤਾਲੀ।
ਹਾਂਜੀ।
ਇਹਨਾਂ ਦੇ ਨਾਲ ਫੋਨ ਤੇ ਸੰਪਰਕ ਸਾਧ ਕੇ ਜੇ ਤੁਸੀਂ ਲੁ- ਲੁਧਿਆਣੇ ਦੇ ਨੇੜੇ ਤੇੜੇ ਦੇ ਕਿਸਾਨ ਹੋ ਤਾਂ ਇਹਨਾਂ ਦੇ ਖੇਤ ਵਿਜ਼ਿਟ ਕਰ ਸਕਦੇ ਹੋ।
ਬਿਲਕੁਲ ਜੀ।
ਤੇ ਬਰਾੜ ਸਾਹਿਬ ਦੇ ਝੋਨੇ ਦੇ ਵਿੱਚ ਵੀ ਇੱਕ ਦਾਣਾ ਵੀ ਬਾਈ ਜੀ ਹਲਦੀ ਡੋਡੀ ਵਾਲਾ ਨਹੀਂ ਆਇਆ।
ਹਾਂਜੀ ਹਾਂਜੀ। ਇੱਕ ਦਿਨ ਹੋ ਗਈ ਹਲਦੀ ਟੁੱਟੀ ਹੋਈ, ਬਿਲਕੁਲ ਜੀ ਬਿਲਕੁਲ।
ਤੇ ਇਹਨਾਂ ਦਾ ਜਿਹੜਾ ਸ਼ਾਪਕੀਪਰ ਆ ਜਿੱਥੋਂ ਇਹ ਸਮਾਨ ਲੈਂਦੇ ਸੀਗੇ, ਰੇਹ ਰੂ ਚੱਕੀ ਸੀ, ਜਦੋਂ ਉਹਨੇ ਗੇੜਾ ਮਾਰਿਆ ਇਹਨਾਂ ਦੇ ਖੇਤ, ਉਹ ਇਹ ਗੱਲ ਕਹਿ ਕੇ ਗਿਆ ਵੀ ਯਾਰ ਬੇਸ਼ੱਕ ਮੈਂ ਦਵਾਈਆਂ ਜ਼ਹਿਰਾਂ ਦਾ ਕੰਮ ਕਰਦਾ, ਪਰ ਮੇਰੇ ਝੋਨੇ 'ਚ ਵੀ ਆਹ ਹਲਦੀ ਡੋਡੀ ਹੈਗੀ ਆ ਤੇ ਤੇਰੇ ਹੈ ਨਹੀਂ, ਵੀ ਤੂੰ ਸਹੀ ਹੈ, ਵੀ ਤੂੰ ਪਾਣੀ ਸੁਕਾ ਸੁਕਾ ਕੇ ਲਾਏ ਆ ਤੇ ਬਹੁਤ ਘੱਟ ਲਾਏ ਆ।
ਹਾਂਜੀ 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 ਹਾਂਜੀ। ਹਾਂ, ਪੈਸਟੀਸਾਈਡ, ਹਾਂ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹੂੰ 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 ਹਲਦੀ ਡੱਡੀ ਯਾਰ ਤੇਰੇ ਹੈ ਨਹੀਂ, ਤੂੰ ਸਹੀ ਹੈ, ਪਾਣੀ ਸੁਕਾ ਸੁਕਾ ਕੇ ਲਾਇਆ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਇੱਕ ਤਾਂ ਅਸੀਂ ਖੇਤੀ ਕਰਦੇ ਹੋਏ ਝੋਨੇ 'ਚ ਹਰ ਚੌਥੇ ਦਿਨ ਪਾਣੀ ਪਾ ਕੇ ਪਾਣੀ ਦੀ ਬਰਬਾਦੀ ਕਰਦੇ ਆ, ਤੇ ਦੂਸਰਾ ਆਪਦੀ ਹੀ ਫਸਲ ਨੂੰ ਬਿਮਾਰੀਆਂ ਦੇ ਨਾਲ ਜਿਹੜਾ ਹੈਗਾ ਗ੍ਰਸਤ ਕਰ ਬਹਿੰਦੇ ਆ।
ਪਾਣੀ ਦੀ ਬਰਬਾਦੀ, ਬਿਲਕੁਲ ਜੀ ਬਿਲਕੁਲ। ਬਿਮਾਰੀਆਂ ਦੇ ਨਾਲ ਭਰਿਆ ਹੋਇਆ ਜੀ। ਬਿਲਕੁਲ ਜੀ ਬਿਲਕੁਲ।
ਸੋ ਇਹ ਚੀਜ਼ਾਂ ਨੋਟ ਕਰੋ, ਹਵਾ, ਰੋਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ।
ਦੂਰੋਂ ਦੂਰੋਂ।
ਕਿਸੇ ਵੀ ਫਸਲ ਨੂੰ ਆਪਣੇ ਵਾਧੇ ਵਿਕਾਸ ਵਾਸਤੇ ਪਾਣੀ ਨਹੀਂ ਚਾਹੀਦਾ, ਸਿਰਫ ਅਤੇ ਸਿਰਫ ਨਮੀ ਚਾਹੀਦੀ ਹੈ।
ਬਿਲਕੁਲ ਜੀ, ਨਮੀ ਚਾਹੀਦੀ ਹੈ।
ਤੇ ਜੇ ਤੁਸੀਂ ਇਸ ਗੱਲ ਤੇ ਗੌਰ ਕਰਦੇ ਹੋ, ਅਮਲ ਕਰਦੇ ਹੋ, ਤਾਂ ਤੁਹਾਡੀ ਖੇਤੀ ਬਹੁਤ ਸੋਹਣੇ ਤਰੀਕੇ ਨਾਲ ਸਿਰੇ ਚੜ੍ਹੇਗੀ।
ਬਹੁਤ ਸੋਹਣੇ ਤਰੀਕੇ ਨਾਲ।
ਤੇ ਇੱਕ ਜਿਹੜੀ ਤੁਹਾਡੇ ਕੰਨ 'ਚ ਫੂਕ ਮਾਰੀ ਹੋਈ ਆ ਕਿ ਨਸਾਰੇ ਮੌਕੇ ਪਾਣੀ ਰੱਖੋ ਢਾਈ ਸੈਂਟੀਮੀਟਰ, ਇਹ ਵੀ ਗਲਤ ਹੈ।
ਬਿਲਕੁਲ ਜੀ। ਹੂੰ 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 ਹੂੰ। ਗਲਤ ਹੈ।
ਜਿਹੜੇ ਝੋਨੇ 'ਚ ਨਸਾਰੇ ਮੌਕੇ ਪਾਣੀ ਰਹਿੰਦਾ ਲਗਾਤਾਰ ਖੜਾ, ਉੱਥੇ ਹੋਪਰ ਦਾ ਅਟੈਕ ਹੋਣ ਦੇ ਵੀ ਚਾਂਸ ਬਣਦੇ ਆ ਤੇ ਫੰਗਸ ਦਾ ਅਟੈਕ ਹੋਣ ਦੇ ਵੀ ਜ਼ਿਆਦਾ ਅਸਾਰ ਉੱਥੇ ਹੀ ਬਣਦੇ ਆ, ਕਿਉਂਕਿ jhona ਪਹਿਲਾਂ ਹੀ ਉਹਨਾਂ ਨੇ ਸੰਘਣਾ ਲਵਾਇਆ ਹੋਇਆ ਤੇ ਜਦੋਂ ਪਾਣੀ ਖੜਾ ਹੀ ਹੋਊਗਾ ਪਕਾ ਮੌਕੇ, ਉਹਨੇ ਦਾਣੇ 'ਚ ਕੀ ਵਜਨ ਲਿਆਉਣਾ ਉਹ ਤਾਂ ਪਤਾ ਨਹੀਂ, ਪਾਣੀ ਦਾਣੇ 'ਚ ਵਜਨ ਤਾਂ ਨਮੀ ਨਾਲ ਆਉਣਾ, ਪਾਣੀ ਨਾਲ ਨਹੀਂ ਆਉਣਾ।
ਹਾਂਜੀ ਹਾਂਜੀ, ਲਗਾਤਾਰ ਬਣਦੇ ਆ ਜੀ। ਜ਼ਿਆਦਾ ਅਟੈਕ ਬਣਦੇ, ਬਿਲਕੁਲ ਜੀ ਬਿਲਕੁਲ। ਸੰਘਣਾ ਲਵਾਇਆ ਹੋਇਆ। ਬਿਲਕੁਲ ਜੀ। ਹਾਂਜੀ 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 ਹਾਂਜੀ। ਪਤਾ ਨਹੀਂ, ਬਿਲਕੁਲ ਠੀਕ ਹੈ ਜੀ। ਨਮੀ ਨਾਲ ਆਉਣਾ ਜੀ। ਬਿਲਕੁਲ ਬਿਲਕੁਲ।
ਪਰ ਜਿਹੜੀ ਉੱਥੇ ਗਰਮ ਹੋ ਕੇ ਪਾਣੀ ਦੇ ਭਾਫ ਬਣੂਗੀ, ਉਹ ਭਾਫ ਬਾਹਰ ਨਾ ਨਿਕਲੀ ਤਾਂ ਉਹਨੇ ਤੁਹਾਡੇ ਫੰਗਸ ਪਾਉਣੀ ਹੀ ਪਾਉਣੀ ਹੈ।
ਭਾਫ ਬਣਨੀ ਹੈ। ਫੰਗਲ ਪਾਉਣੀ ਪਾਉਣੀ ਹੈ ਜੀ।
ਸੋ ਇਹ ਗੱਲ ਜਿਹੜੀ ਹੈਗੀ ਆ ਮੂਲ ਮੰਤਰ ਹੀ ਆਪਣਾ ਖੇਤੀ ਦਾ, ਹਵਾ, ਰੋਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ।
ਬਿਲਕੁਲ ਜੀ ਬਿਲਕੁਲ ਬਿਲਕੁਲ। ਪਾਣੀ ਦੂਰੋਂ ਦੂਰ। ਬਿਲਕੁਲ ਜੀ ਬਿਲਕੁਲ।
ਸੋ ਗੁਰਪ੍ਰੀਤ ਸਿੰਘ ਹੁਣਾਂ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ ਸਾਨੂੰ, ਤੇ ਇਹਨਾਂ ਨੇ ਜੋ ਸਾਡੇ ਤੇ ਭਰੋਸਾ ਕੀਤਾ, ਉਸ ਭਰੋਸੇ ਦਾ ਰਿਜ਼ਲਟ ਇਹਨਾਂ ਨੂੰ ਆਪਦੀ ਦੋ ਸੌ ਏਕੜ ਦੀ ਖੇਤੀ ਵਿੱਚ ਪੂਰਾ ਸ਼ਾਨਦਾਰ ਦੇਖਣ ਨੂੰ ਮਿਲਿਆ।
ਬਿਲਕੁਲ ਜੀ।
ਤੇ ਅੱਜ ਇਹਨਾਂ ਨੇ ਜਿਹੜਾ ਭਰੋਸਾ ਕਰਕੇ ਸਾਨੂੰ ਬੁਲਾਇਆ ਸੀ, ਉਸ ਭਰੋਸੇ ਦੇ ਸਦਕਾ ਇਹਨਾਂ ਦਾ ਜਿਹੜਾ ਪੰਜਾਹ ਹਜ਼ਾਰ ਰੁਪਈਆ ਵੀ ਸੇਫ ਹੋ ਗਿਆ।
ਬਿਲਕੁਲ ਜੀ। ਬਿਲਕੁਲ ਜੀ। ਸੇਫ ਹੋ ਗਏ ਜੀ।
ਤੇ ਹੁਣ ਚੀਕ ਨਿਕਲਣੀ ਆ ਉਹਦੀ ਜਿਹਨੂੰ ਦਵਾਈ ਮੋੜਾਂਗੇ ਜਾ ਕੇ। ਤੇ ਤੁਹਾਡੇ ਵੀ ਖੇਤਾਂ 'ਚ ਇਹ ਜਿਹੜੀਆਂ ਜ਼ਹਿਰਾਂ ਜੁਰਾਂ ਹੈਗੀਆਂ ਇਹ ਪੈਣੀਆਂ ਬੰਦ ਹੋ ਜਾਣਗੀਆਂ।
ਬਿਲਕੁਲ ਜੀ ਬਿਲਕੁਲ।
ਜਿਹੜੀਆਂ ਤੁਸੀਂ ਘਰੇ ਰੱਖੀ ਬੈਠੇ ਆ, ਉਹ ਜਿਹੜੀ ਦਵਾਈ ਹੈਗੀ ਆ ਉਹ ਤੁਹਾਡੀ ਵਾਪਸ ਹੋ ਸਕਦੀ ਆ ਜ਼ਹਿਰ।
ਬੰਦ ਹੋ ਜਾਣਾ। ਬਿਲਕੁਲ ਜੀ ਬਿਲਕੁਲ। ਵਾਪਸ ਹੋ ਸਕਦੇ ਹੈ। ਬਿਲਕੁਲ ਜੀ ਬਿਲਕੁਲ।
ਤੇ ਮਸਲਾ ਇਹੀ ਆ ਕਿ ਬਈ ਖੇਤੀ ਨੂੰ, ਖੇਤੀ ਦੇ ਗਿਆਨ ਵਿਗਿਆਨ ਨੂੰ ਸਮਝ ਕੇ ਖੇਤੀ ਕਰੋ, ਐਵੇਂ ਹੀ ਲਾਈ ਲੱਗ ਪੁਣੇ ਦੇ ਵਿੱਚ ਆਪਣਾ।
ਸਮਝ ਕੇ ਖੇਤੀ ਕਰੋ। ਕੁਛ ਬਚੇ ਵੀ ਸੀ ਜੀ, ਬਸ ਸਾਰਾ ਕੁਝ ਇਹਨਾਂ ਨੇ ਲੈ ਜਾਣਾ, ਫਿਰ ਆਪਣੇ ਕੋਲ ਕੀ ਪੱਲੇ ਰਹੂਗਾ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਲਾਈ ਲੱਗ ਪੁਣਾ ਤਿਆਗੋ, ਆਪਣੇ ਦਿਮਾਗ ਤੋਂ ਕੰਮ ਲਓ, ਦਬੜੀ ਖਾਨਾ ਜੋ ਕਹਿੰਦਾ ਉਹਦੀਆਂ ਗੱਲਾਂ ਨੂੰ ਸੁਣੋ, ਉਹਨਾਂ ਤੇ ਗੌਰ ਕਰੋ, ਅਮਲ ਕਰੋ, ਤੁਹਾਨੂੰ ਟੌਪ ਰਿਜ਼ਲਟ ਮਿਲਣਗੇ।
ਬਿਲਕੁਲ ਜੀ ਬਿਲਕੁਲ। ਸੁਣੋ ਜੀ, ਅਮਲ ਵੀ ਕਰੋ। ਬਿਲਕੁਲ ਜੀ ਬਿਲਕੁਲ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ।
ਹਾਂਜੀ। ਨਾ ਭੁੱਲੋ।
ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।